ਸਾਡੀ ਕੋਈ ਸੁਣਵਾਈ ਨਹੀਂ ਹੋਈ। ਪ੍ਰਸ਼ਾਸਨ ਜਮਾਂ ਕੁੰਭਕਰਨ ਨੀਂਦ ਸੁੱਤਾ ਪਿਆ ਵਾ। ਇਹ ਵੱਡੇ ਘਰਾਣੇ ਆ, ਪਤਾ ਨਹੀਂ ਉਹ ਕੀ ਸੰਘਾਉਂਦੇ ਆ, ਬੂਟੀ ਦਿੰਦੇ ਆ ਕੋਈ ਜਾਂ ਜੇਬ ਭਰਦੇ ਆ, ਸਾਨੂੰ ਨਹੀਂ ਪਤਾ।
ਅਸੀਂ ਵਾਤਾਵਰਨ ਬਚਾਉਣ ਦੇ ਲਈ ਇਹ ਲੜਾਈ ਲੜ ਰਹੇ ਹਾਂ, ਕਿਉਂਕਿ ਵਾਤਾਵਰਨ ਬਚਾਉਣਾ ਅੱਜ ਮੇਨ ਮੁੱਦਾ ਬਣਿਆ ਹੋਇਆ ਵਾ।
ਆਸੇ ਪਾਸੇ 10 ਤੋਂ 15 ਕਿਲੋਮੀਟਰ ਜਿਹੜੀ ਕਿ ਬੈਡ ਸਮੈਲ ਆਉਂਦੀ ਹੈ ਇਹਦੀ ਫੈਕਟਰੀ ਦੀ, ਬੰਦਾ ਰੋਟੀ ਨਹੀਂ ਖਾ ਸਕਦਾ ਬਹਿ ਕੇ।
ਉਸ ਪਿੰਡ ਦੇ ਵਿੱਚ ਨਾ ਕੋਈ ਰਿਸ਼ਤੇਦਾਰ ਆਉਂਦਾ ਵਾ, ਬਾਹਰ ਬੈਠ ਕੇ ਰੋਟੀ ਪਾਣੀ ਛਕਣਾ ਬਹੁਤ ਔਖਾ ਵਾ। ਮਤਲਬ ਜਦੋਂ ਆਮ ਬੰਦਾ ਉੱਥੇ ਜਾਂਦਾ ਤਾਂ ਉਹਨੂੰ ਉਲਟੀਆਂ ਲੱਗ ਜਾਂਦੀਆਂ ਨੇ। ਮਤਲਬ ਬਹੁਤ ਹੀ ਵਾਤਾਵਰਨ ਆ ਜਿਹੜਾ ਉਹ ਪਿੰਡ ਦਾ ਪਲੀਤ ਆ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬਾਕੀ ਤਿੰਨ ਪਿੰਡ ਆ ਜਿੱਥੇ ਹਜੇ ਉਸਾਰੀ ਅਧੀਨ ਫੈਕਟਰੀਆਂ ਨੇ, ਉਹ ਨਹੀਂ ਲੱਗਣੀਆਂ ਚਾਹੀਦੀਆਂ।
1 ਮਈ ਨੂੰ ਆ ਕੇ ਵੋਟਾਂ ਦਾ ਬਾਈਕਾਟ ਕੀਤਾ ਸੀ। ਵੋਟਾਂ ਦੇ ਬਾਈਕਾਟ ਦੇ ਬੋਰਡ ਲੱਗੇ ਜਾਂ ਖਬਰ ਚੱਲੀ, ਉਸ ਤੋਂ ਬਾਅਦ ਪ੍ਰਸ਼ਾਸਨ ਦੀ ਮਾੜੀ ਮੋਟੀ ਹਿਲਜੁਲ ਹੋਈ ਆ।
ਮੈਂ ਜਗਤਾਰ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਡਕੌਂਦਾ ਲੁਧਿਆਣਾ ਜੀ। ਅੱਜ ਅਸੀਂ ਜਿਹੜੀਆਂ ਫੈਕਟਰੀਆਂ ਬਾਇਓਗੈਸ ਦੀਆਂ ਲੱਗ ਰਹੀਆਂ ਨੇ, ਆਬਾਦੀ ਦੇ ਨੇੜੇ ਲੱਗ ਰਹੀਆਂ ਚੌਂ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਚਾਰ ਪਿੰਡ ਪਹਿਲਾਂ ਦੱਸ ਹੀ ਗਏ ਮੇਰੇ ਵੀਰ, ਅਖਾੜਾ, ਭੂੰਦੜੀ, ਘੁੰਗਰਾਲੀ ਰਾਜਪੂਤਾ ਤੇ ਮੁਸ਼ਕਾਬਾਦ। ਇਹਨਾਂ ਚੋਂ ਤਿੰਨ ਫੈਕਟਰੀਆਂ ਉਸਾਰੀ ਅਧੀਨ ਆ, ਚੌਥੀ ਫੈਕਟਰੀ ਜਿਹੜੀ ਚਾਲੂ ਆ, ਜਿਹੜੀ ਚੌਥੀ ਫੈਕਟਰੀ ਚਾਲੂ ਆ, ਉਹਦਾ ਜਦੋਂ ਅਸੀਂ ਆਲਾ ਦੁਆਲਾ ਦੇਖਿਆ, ਉਹਦਾ ਹਾਲ ਚਾਲ ਦੇਖਿਆ ਤਾਂ ਉੱਥੇ ਇਹ ਹਾਲ ਆ ਵੀ ਉਸ ਪਿੰਡ ਦੇ ਵਿੱਚ ਨਾ ਕੋਈ ਰਿਸ਼ਤੇਦਾਰ ਆਉਂਦਾ ਵਾ, ਬਾਹਰ ਬੈਠ ਕੇ ਰੋਟੀ ਪਾਣੀ ਛਕਣਾ ਬਹੁਤ ਔਖਾ ਵਾ। ਮਤਲਬ ਜਦੋਂ ਆਮ ਬੰਦਾ ਉੱਥੇ ਜਾਂਦਾ ਤਾਂ ਉਹਨੂੰ ਉਲਟੀਆਂ ਲੱਗ ਜਾਂਦੀਆਂ ਨੇ। ਮਤਲਬ ਬਹੁਤ ਹੀ ਵਾਤਾਵਰਨ ਆ ਜਿਹੜਾ ਉਹ ਪਿੰਡ ਦਾ ਪਲੀਤ ਆ। ਉਹ ਪਿੰਡ ਦੀ ਹਾਲਾਤ ਦੇਖ ਕੇ ਹੀ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬਾਕੀ ਤਿੰਨ ਪਿੰਡ ਆ ਜਿੱਥੇ ਹਜੇ ਉਸਾਰੀ ਅਧੀਨ ਫੈਕਟਰੀਆਂ ਨੇ, ਉਹ ਨਹੀਂ ਲੱਗਣੀਆਂ ਚਾਹੀਦੀਆਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਪਿੰਡ ਦੇ ਵਿੱਚ ਮੱਖੀਆਂ ਦੀ ਭੰਗਾਰ ਹੋਵੇ, ਪਿੰਡ ਦੇ ਵਿੱਚ ਮੱਛਰ ਪੈਦਾ ਹੋਵੇ, ਪਿੰਡ ਦੀ ਜਿਹੜੀ ਹਵਾ ਵਾ ਉਹ ਜ਼ਹਿਰੀਲੀ ਹੋਵੇ, ਵਾਤਾਵਰਨ ਪ੍ਰਦੂਸ਼ਿਤ ਹੋਵੇ, ਪਾਣੀ ਗੰਧਲਾ ਹੋਵੇ, ਮਿੱਟੀ ਖਰਾਬ ਹੋਵੇ, ਲੋਕ ਬਿਮਾਰੀਆਂ ਨਾਲ ਜੂਝਣ। ਅਸੀਂ ਵਾਤਾਵਰਨ ਬਚਾਉਣ ਦੇ ਲਈ ਇਹ ਲੜਾਈ ਲੜ ਰਹੇ ਹਾਂ, ਕਿਉਂਕਿ ਵਾਤਾਵਰਨ ਬਚਾਉਣਾ ਅੱਜ ਮੇਨ ਮੁੱਦਾ ਬਣਿਆ ਹੋਇਆ ਵਾ ਆਪਣਾ ਸਾਰਿਆਂ ਦਾ ਹੀ, ਸਾਰੀ ਦੁਨੀਆ ਦੇ ਮੁੱਦਾ। ਇਹ ਆਪਣਾ ਇਕੱਲੇ ਪੰਜਾਬ ਜਾਂ ਹਿੰਦੁਸਤਾਨ ਦਾ ਨਹੀਂ ਹੈ। ਇਹ ਵਾਤਾਵਰਨ ਬਚਾਉਣ ਲਈ ਇੱਕ ਲੜਾਈ ਆ ਜਿਹੜੀ ਅਸੀਂ ਸਿਰੇ ਤੱਕ ਲੈ ਕੇ ਜਾਵਾਂਗੇ। ਜਦੋਂ ਤੱਕ ਇਹ ਫੈਕਟਰੀਆਂ ਬੰਦ ਨਹੀਂ ਹੁੰਦੀਆਂ, ਉਨੀ ਦੇਰ ਸਾਡਾ ਸੰਘਰਸ਼ ਆ ਜਿਹੜਾ ਜਾਰੀ ਰਹੂਗਾ ਜੀ।
ਹਾਂਜੀ ਸਰ।
ਮੇਰਾ ਨਾਮ ਜਗਤਾਰ ਸਿੰਘ, ਪਿੰਡ ਭੂੰਦੜੀ। ਜੋ ਸਾਡੇ ਪਿੰਡ ਫੈਕਟਰੀ ਗੈਸ ਦੀ ਲੱਗ ਰਹੀ ਆ, ਗੰਦੀ ਗੈਸ ਦੀ, ਉਹਦੇ ਅਸੀਂ ਬਣਾਈ ਆ ਸੰਘਰਸ਼ ਕਮੇਟੀ, ਉਹਦਾ ਮੈਂਬਰ ਆ ਮੈਂ। ਇਹ ਸਾਡੇ ਪਿੰਡ ਜੋ ਫੈਕਟਰੀ ਚੱਲਦੀ ਆ, ਸਾਨੂੰ ਲਗਭਗ ਫੈਕਟਰੀ ਬਣ ਰਹੀ ਆ, ਸਾਨੂੰ ਧਰਨੇ ਬੈਠੇ ਲਗਭਗ 2.5 ਮਹੀਨੇ ਦਾ ਸਮਾਂ ਉੱਪਰ ਦਾ ਹੋ ਗਿਆ ਜੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ 2.5 ਮਹੀਨੇ ਤੋਂ ਧਰਨੇ ਤੇ ਬੈਠੇ ਆ। 28 ਮਾਰਚ ਤੋਂ ਸਾਡਾ ਪਹਿਲਾ ਦਿਨ ਸੀ, ਸਾਰਾ ਅਪ੍ਰੈਲ ਦਾ ਮਹੀਨਾ ਲੰਘਿਆ। ਅਸੀਂ 1 ਮਈ ਨੂੰ ਆ ਕੇ ਵੋਟਾਂ ਦਾ ਬਾਈਕਾਟ ਕੀਤਾ ਸੀ। ਵੋਟਾਂ ਦੇ ਬਾਈਕਾਟ ਦੇ ਬੋਰਡ ਲੱਗੇ ਜਾਂ ਖਬਰ ਚੱਲੀ, ਉਸ ਤੋਂ ਬਾਅਦ ਪ੍ਰਸ਼ਾਸਨ ਦੀ ਮਾੜੀ ਮੋਟੀ ਹਿਲਜੁਲ ਹੋਈ ਆ। ਸਾਡੀ ਐਸਡੀਐਮ ਸਾਹਿਬ ਨੇ ਮੀਟਿੰਗ ਕਰੀ, ਦੋ ਪੰਜ ਚਾਰ ਵਾਰੀ ਮੀਟਿੰਗ ਕਰ ਚੁੱਕੇ ਐਸਡੀਐਮ ਸਾਹਿਬ, ਨਾਲ ਡਿਪਟੀ ਸਾਹਿਬ ਸੀਗੇ, ਤਹਿਸੀਲਦਾਰ ਮੈਡਮ, ਓਡੀਪੀਓ, ਡੀਡੀਪੀਓ, ਪਰ ਸਾਡੀ ਕੋਈ ਜਿਹੜੀ ਜੋ ਮੀਟਿੰਗ ਹੋਈਆਂ ਸਾਰੀਆਂ ਬੇਸਿੱਟਾ ਸੀ। ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਸਾਡੇ ਚਾਰ ਪਿੰਡ ਆਏ ਹੋਏ ਆ, ਰਾਜਪੂਤਾ ਕੰਗਰਾਲੀ, ਅਖਾੜਾ, ਮੁਸ਼ਕਾਬਾਦ ਤੇ ਭੂੰਦੜੀ।
ਕਿਹੜੀ ਫੈਕਟਰੀ ਕਿਹੜੀ ਲੱਗ ਰਹੀ?
ਇਹ ਵੀਰੇ ਕੋਈ ਗੈਸ ਵਾਲੀ ਫੈਕਟਰੀ ਹੈ, ਜਿਹਨੂੰ ਕੋਈ ਕਹੇ ਸੀ ਬਾਇਓ ਗੈਸ ਕਹਿੰਦੇ ਆ, ਸੀਐਨਜੀ ਗੈਸ ਵਗੈਰਾ। ਇਹਦੇ ਨਾਲ ਦੀ ਫੈਕਟਰੀ ਰਾਜਪੂਤਾ ਘੰਗਰਾਲੀ ਆਲਰੇਡੀ ਚੱਲ ਰਹੀ ਆ। ਅਸੀਂ ਉੱਥੇ ਜਾ ਕੇ ਦੇਖਿਆ, ਆਸੇ-ਪਾਸੇ 10 ਤੋਂ 15 ਕਿਲੋਮੀਟਰ 'ਚ ਏਡੀ ਕਿ ਬੈਡ ਸਮੈਲ ਆਉਂਦੀ ਹੈ ਇਹਦੀ ਫੈਕਟਰੀ ਦੀ, ਬੰਦਾ ਰੋਟੀ ਨਹੀਂ ਖਾ ਸਕਦਾ ਬਹਿ ਕੇ। ਅਸੀਂ ਉੱਥੇ ਦੋ ਤਿੰਨ ਵਾਰ ਜਾਏ, ਸਾਡੇ ਨਗਰ ਦੀਆਂ ਬੀਬੀਆਂ ਭੈਣਾਂ ਵੀ ਸਾਡੇ ਨਾਲ ਗਈਆਂ ਨੇ। ਉੱਥੇ ਜਾ ਕੇ ਬਕਾਇਦਾ ਦੇਖ ਕੇ ਧਰਨਾ ਫੇਰ ਲਾਇਆ। ਉਹ ਪਿੰਡ ਦੇ ਲੋਕਾਂ ਨੂੰ ਪੁੱਛਿਆ ਗਿਆ, ਉਹ ਅੱਜ ਪਿੰਡ ਦੇ ਬੰਦੇ ਆਏ ਵੀ ਆ, 1000-1200 ਬੰਦਾ ਉਹ ਪਿੰਡ ਦਾ ਇਕੱਲੇ ਦਾ, ਰਾਜਪੂਤਾਂ ਘੰਗਰਾਲੀ ਦਾ। ਉਹ ਕਹਿੰਦਾ ਬਾਈ ਜੀ, ਜਿੱਧਰ ਨੂੰ ਹਵਾ ਚੱਲਦੀ ਹੈ ਤੁਸੀਂ ਬਹਿ ਕੇ ਰੋਟੀ ਨਹੀਂ ਖਾ ਸਕਦੇ। ਉਹਨਾਂ ਨੂੰ ਝੂਠ ਬੋਲ ਕੇ ਬਿਮਾਰੀਆਂ ਜੀ, ਕੈਂਸਰ।
ਬਿਮਾਰੀਆਂ ਵੀ ਲੱਗ ਰਹੀਆਂ?
ਉੱਤੇ ਹਵਾ ਦੂਸ਼ਿਤ ਕਰ ਰਹੇ ਆ, ਥੱਲੇ ਪਾਣੀ ਦੂਸ਼ਿਤ ਕਰ ਰਹੇ ਆ। ਇਹ ਹਵਾ ਵੀ ਆਪਣੇ ਵਾਸਤੇ ਵਿੱਚ ਸਾਹ ਲੈਣਾ ਵਾ, ਹਵਾ ਨਹੀਂ ਤਾਂ ਇਨਸਾਨ ਨਹੀਂ, ਪਾਣੀ ਨਹੀਂ ਤਾਂ ਇਨਸਾਨ ਨਹੀਂ।
ਟੋਟਲ ਕਿੰਨੇ ਪਿੰਡ ਦੇ?
ਸਾਡੇ ਚਾਰ ਪਿੰਡ ਆ ਜੀ, ਰਾਜਪੂਤਾ ਕੰਗਰਾਲੀ, ਮੁਸ਼ਕਾਬਾਦ, ਖਾੜਾ ਤੇ ਭੂੰਦੜੀ।
ਅੱਜ ਡੀਸੀ ਦਫ਼ਤਰ ਬਾਹਰ ਧਰਨਾ ਲਾਇਆ?
ਹਾਂਜੀ, ਅੱਜ ਡੀਸੀ ਨੂੰ ਮੰਗ ਪੱਤਰ ਦਿੱਤਾ ਜੀ। ਡੀਸੀ ਸਾਹਿਬ ਨੂੰ ਪਹਿਲਾਂ ਵੀ ਅਸੀਂ ਦੇ ਚੁੱਕੇ ਹਾਂ, ਏਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਪ੍ਰਸ਼ਾਸਨ ਜਮਾ ਕੁੰਭਕਰਨ ਨੀਂਦ ਸੁੱਤਾ ਪਿਆ ਵਾ। ਇਹ ਵੱਡੇ ਘਰਾਣੇ ਆ, ਪਤਾ ਨਹੀਂ ਉਹ ਕੀ ਸੰਘਾਉਂਦੇ ਆ, ਬੂਟੀ ਦਿੰਦੇ ਆ ਕੋਈ ਜਾਂ ਜੇਬ ਭਰਦੇ ਆ, ਸਾਨੂੰ ਨਹੀਂ ਪਤਾ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ।
ਜੇ ਹੁਣ ਵੀ ਤੁਹਾਡੀ ਸੁਣਵਾਈ ਨਾ ਹੋਈ, ਨੈਕਸਟ ਸਟੈਪ ਤੁਹਾਡਾ ਹੁਣ ਕੀ ਹੋਏਗਾ?
ਸਾਡਾ ਵੀਰੇ ਧਰਨਾ ਤਿੱਖਾ ਰੋਸ ਸਾਡਾ ਪ੍ਰਸ਼ਾਸਨ, ਅਸੀਂ ਸੰਘਰਸ਼ ਤੇਜ਼ ਕਰਾਂਗੇ, ਫਿਰ ਅਸੀਂ ਸੜਕਾਂ ਰੋਕਾਂਗੇ।
ਜੀ, ਇਹ ਹੁਣ ਅੱਜ ਇਹ ਧਰਨਾ ਚੱਕਿਆ ਜਾਏਗਾ ਕਿ ਅੱਜ ਲੱਗਿਆ?
ਅੱਜ ਮੰਗ ਪੱਤਰ ਦੇ ਕੇ ਦੋ ਦਿੱਤਾ ਵਾ, ਹਜੇ ਦੇਖਦੇ ਕਿੰਨਾ ਟਾਈਮ ਲੱਗਿਆ ਰਿਹਾ ਹਜੇ। ਅਸੀਂ ਬਿਲਕੁਲ ਹਜੇ ਅਸੀਂ ਰੋਡ ਨੂੰ ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ ਕੀਤੀ ਹੈਗੀ। ਰੋਡ ਸਾਈਡ ਉਧਰ ਵੀ ਚੱਲ ਰਿਹਾ ਵਾ, ਇੱਧਰ ਵੀ ਚੱਲ ਰਿਹਾ ਵਾ। ਸਾਡੀ ਸੁਣਵਾਈ ਨਹੀਂ ਤਾਂ ਅਸੀਂ ਨੈਕਸਟ ਟਾਈਮ ਅਸੀਂ ਰੋਡ ਬਲੌਕ ਕਰਨ ਦੀ ਮੀਟਿੰਗ ਕਰਾਂਗੇ, ਜੋ ਸਾਡੀ ਸੁਣਵਾਈ ਨਹੀਂ ਹੋ ਰਹੀ। ਆ ਸਾਡੇ ਨਾਲ ਚਾਰ ਪਿੰਡਾਂ ਦੇ ਬੰਦੇ ਆਏ ਹੋਏ ਆ, ਚਾਰੇ ਪਿੰਡ ਬੀਬੀਆਂ ਭੈਣਾਂ ਨਾਲ ਨੇ, ਬੱਚੇ ਨਾਲ ਨੇ। ਇੰਨੀ ਗਰਮੀ ਆ, ਟੈਂਪਰੇਚਰ 40 ਤੋਂ 15 ਡਿਗਰੀ ਟੈਂਪਰੇਚਰ ਚੱਲ ਰਿਹਾ ਵਾ। ਇੰਨੀ ਗਰਮੀ 'ਚ ਬੀਬੀ ਭੈਣਾਂ ਬੱਚੇ ਨਾਲ ਆਉਂਦੇ ਆ। ਇਹ ਸਰਕਾਰਾਂ ਜਾਂ ਪ੍ਰਸ਼ਾਸਨ ਕੁਝ ਨਹੀਂ ਸੋਚ ਰਿਹਾ।
ਐਮਐਲਏ ਨੂੰ ਮਿਲੇ ਤੁਸੀਂ?
ਐਮਐਲਏ ਸਾਹਿਬ ਸਾਡੇ ਕੋਲੇ ਕੋਈ ਨਹੀਂ ਆਇਆ। ਵੋਟਾਂ ਦੇ ਦੌਰਾਨ ਪ੍ਰੈਸ਼ਰ ਪੱਪੀ ਆਏ ਸੀ, ਰਾਜਾ ਵੜਿੰਗ ਸਾਹਿਬ ਆਏ ਸੀ। ਉਹਨੇ ਇੱਕ ਰਾਜਾ ਵੜਿੰਗ ਪ੍ਰੈਸ਼ਰ ਪੱਪੀ ਨੇ ਚੁਟਕੀ ਮਾਰੀ, ਐਂ ਐਂ ਕਹਿੰਦਾ ਐਂ ਬੰਦ ਕਰਾ ਦੂੰ, ਪਰ ਕੁਝ ਨਹੀਂ ਹੋਇਆ।
ਰਾਜਾ ਵੜਿੰਗ ਕਹਿੰਦਾ ਮੈਂ 2 ਦਿਨ ਚ ਬੰਦ ਕਰਾ ਦੂੰ, ਕੁਛ ਨਹੀਂ ਹੋਇਆ। ਹੋਰ ਸਾਡੇ ਕੋਲੇ ਕੋਈ ਨਹੀਂ ਆਇਆ।
ਹੁਣ ਤਾਂ ਵੜਿੰਗ ਸਾਹਿਬ ਜਿੱਤ ਗਿਆ, ਹੁਣ ਦੁਬਾਰਾ ਮਿਲੇ ਉਹਨਾਂ ਨੂੰ ਜਾ ਕੇ?
ਉਦੋਂ ਸਾਨੂੰ ਬਿਲਕੁਲ ਨਹੀਂ ਮਿਲੇ ਜੀ, ਐਵੇਂ ਕਹਿ ਦਈਏ ਸਾਨੂੰ ਨਾ ਹੀ ਮਿਲਣ ਆਏ ਆ, ਨਾ ਅਸੀਂ ਜੇ ਕਹਿੰਦਾ ਗਏ ਵੀ ਆ।
ਕਾਰਨ ਕੀ ਸਮਝਦੇ ਹੋ, ਫੈਕਟਰੀ ਲਵਾ ਕੌਣ ਰਿਹਾ ਉੱਥੇ?
ਇਹ ਫੈਕਟਰੀ ਭਾਈ ਜੇ ਤਾਂ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ, ਨਾਲੇ ਪਤਾ ਕਿੱਦਾਂ ਸਾਡੀ ਬਿਲਕੁਲ ਬਸੋਂ ਕੋਲੇ ਆ, 200 ਮੀਟਰ ਤੇ ਸਕੂਲ ਆ ਜਿੱਥੇ 25 ਪਿੰਡਾਂ ਦੇ ਬੱਚੇ, 800 900 ਬੱਚਾ ਪੜ੍ਹਦਾ ਉੱਥੇ।
ਸਰਕਾਰ ਨੇ
ਬਿਲਕੁਲ ਫੈਕਟਰੀ ਤੋਂ 12 ਫੁੱਟ ਤੇ ਆਬਾਦੀ ਸ਼ੁਰੂ ਹੋ ਜਾਂਦੀ ਆ ਸਰ, 12 ਫੁੱਟ ਤੋਂ ਮੰਨ ਲਓ ਚਲੋ ਕੰਧ ਨਾਲ ਕੰਧ ਹੀ ਸਾਂਝੀ ਲਾ ਲਓ, ਆਬਾਦੀ ਇੰਨੀ ਕਿ ਮੈਂ ਹੈਰਾਨ ਆ ਵੀ ਦੇਖ ਕੇ ਪ੍ਰਸ਼ਾਸਨ ਦੇਖਦਾ ਕਿਉਂ ਨਹੀਂ ਸਾਡੇ ਲੋਕਾਂ ਨੂੰ ਸਾਨੂੰ ਕਿਉਂ ਨਹੀਂ ਸਾਡੇ ਜਾਨ ਪ੍ਰਸ਼ਾਸਨ ਕਿਉਂ ਨਹੀਂ ਖਾਂਦਾ ਵੀ ਇੱਥੇ ਜੋ ਲੋਕ ਵੱਸਦੇ ਆ ਸਾਡੇ ਜਾਨ ਆ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਡੀ ਇਹ ਫੈਕਟਰੀ ਬੰਦ ਕਰੀ ਜਾਵੇ। ਸਾਡੇ ਪਿੰਡ ਦੀ ਬਸੋਂ ਉੱਥੇ ਬਿਲਕੁਲ ਜਮ੍ਹਾਂ ਨਾਲ ਆ, ਫੈਕਟਰੀ ਬੰਦ ਕਰ ਦਿਓ, ਕਿਤੇ ਹੋਰ ਲੈ ਜਾਓ, ਜੰਗਲਾਂ 'ਚ ਲੈ ਜਾਓ, ਰਾਜਸਥਾਨ ਸਾਰਾ ਖਾਲੀ ਪਿਆ ਉੱਥੇ ਲੈ ਜਾਓ। ਇਹ ਸਾਡੇ ਗਾਲੀ ਕਿਉਂ ਥੋਪ ਰਹੇ ਨੇ ਸਰਕਾਰਾਂ ਇਹ?